ਹਾਂਜੀ, ਸਾਰਿਆਂ ਦਾ ਸਤਿਕਾਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਰਬੱਤ ਦਾ ਭਲਾ ਮੰਗੀਏ, ਸਭ ਦੀ ਚੜ੍ਹਦੀ ਕਲਾ। ਗੱਲ ਕਰਾਂਗੇ ਚਲਾਕੀ ਦੀ। ਚਲਾਕੀਆਂ ਬਣੀਆਂ ਹੋਈਆਂ ਨੇ, ਬਹੁਤ ਮਿਲਦੇ ਆ ਚਲਾਕ, 90 ਕੁ ਤਾਂ ਮਿਲ ਜਾਂਦੇ ਆ ਦਿਹਾੜੀ 'ਚ। ਪਰ ਚਲਾਕੀ ਕਰਨ ਵਾਲੇ ਨੂੰ ਇਹ ਨਹੀਂ ਪਤਾ ਵੀ ਅਗਲਾ ਵੀ ਤੇਰੀ ਚਲਾਕੀ ਨੂੰ ਸਮਝਦਾ। ਉਹ ਕਿਤੇ ਕਮਲਾ? ਤੁਸੀਂ ਝੂਠ ਤੇ ਝੂਠ ਬੋਲੀ ਜਾਂਦੇ ਹੋ, ਚਲਾਕੀ ਤੇ ਚਲਾਕੀ ਕਰੀ ਜਾਂਦੇ ਹੋ। ਉਹਦਾ ਸਬਰ ਆ, ਉਹ ਦੇਖਦਾ ਤੁਸੀਂ ਕਿੰਨਾ ਕੁ ਗਿਰ ਸਕਦੇ ਹੋ ਹੋਰ। ਇਸੇ ਤਰ੍ਹਾਂ ਜਿਹੜਾ ਝੂਠ ਬੋਲਦਾ ਤੁਹਾਨੂੰ, ਤੁਹਾਨੂੰ ਸੱਚ ਪਤਾ ਹੁੰਦਾ, ਅਗਲਾ ਤੁਹਾਨੂੰ ਝੂਠ ਬਣਾਈ ਜਾਂਦਾ ਤੇ ਅੰਦਰ ਅੰਦਰ ਖੁਸ਼ ਹੋਈ ਜਾਂਦਾ ਕਿ ਤੂੰ ਹੋਰ ਖੁਸ਼ ਹੋਈ ਚੱਲ। ਪਰ ਰੱਬ ਸਾਰਾ ਕੁਝ ਦੇਖਦਾ। ਡਰਿਆ ਕਰੋ ਉਸ ਰੱਬ ਤੋਂ, ਉਸ ਦਾ ਖੌਫ ਖਾਓ, ਡਰੋ, ਚਲਾਕੀਆਂ ਨਾ।